ਆ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਦੀ ਜਗ੍ਹਾ ਤੇ ਨਿਸ਼ਾਨ ਸਾਹਿਬ ਚੜ੍ਹਿਆ ਬਾਬਾ ਸ਼੍ਰੀ ਚੰਦ ਜੀ ਦਾ। ਤੇ ਜਦੋਂ ਧੌਲੀ ਧਾਰ ਨੂੰ ਆਪਾਂ ਜਾਂਦੇ ਹਾਂ, ਉਦੋਂ ਰਸਤੇ 'ਚ ਹੀ ਆਉਂਦੀ ਆ, ਉੱਤਰ ਸਾਰ ਹੀ ਆ ਜਾਂਦੀ ਆ। ਉਤਰਿਆ ਉਹ ਉੱਥੇ ਜੰਮ ਜਾਂਦੇ ਆ, ਉਤਰਿਆ ਉਹ।
ਆ ਗਈ ਪੌੜੀਆਂ 'ਚ ਤੁਰਿਆ ਨੀ ਜਾਂਦਾ।
ਕੀੜਾ ਹੈ ਆਪਣੇ ਪੰਜਾਬ 'ਚ ਤਾਂ ਨਹੀਂ ਇਹੋ ਜਿਹੇ। ਜਿਹਨੂੰ ਪਤਾ ਇਹਦੇ ਕੀੜੇ ਬਾਰੇ ਵੀ ਕੀ ਨਾਂ ਹੈ ਇਹਦਾ, ਤੇ ਕਮੈਂਟ ਜ਼ਰੂਰ ਦੱਸੋ ਜੀ।
ਦੇਖੋ ਕਿਵੇਂ ਉੱਪਰ ਬਣਿਆ ਹੋਇਆ ਕੋਠੀ।
ਉਹ ਸਾਹਮਣੇ ਫੋਰ ਵੀਲਰ ਆਉਂਦਾ ਉੱਥੇ, ਮਤਲਬ ਗੱਡੀਆਂ ਦੇ। ਇਹ ਸ਼ਾਰਟਕਟ ਰਸਤਾ ਪੌੜੀਆਂ ਤੋਂ ਆ, ਤੇ ਨਹੀਂ ਤਾਂ ਘੁੰਮ ਕੇ ਆਉਣਾ ਪੈਂਦਾ। ਤੇ ਥੱਲੇ ਜਗ੍ਹਾ ਆ ਕੇ ਮੈਨੂੰ ਲੱਗਦਾ ਨਾਰ ਸਿੰਘ ਵੀਰ ਦੀ ਹੈ ਸ਼ਾਇਦ, ਬਾਕੀ ਥੱਲੇ ਜਾ ਕੇ ਪਤਾ ਲੱਗੂਗਾ। ਤੇ ਵਿਊ ਚੈੱਕ ਕਰੋ ਇੱਕ ਵਾਰੀ ਤੁਸੀਂ, ਪਹਾੜਾਂ ਦਾ ਬਹੁਤ ਸੋਹਣਾ ਵਿਊ ਹੈਗਾ।
ਹਾਂ, ਉਹ ਝਰਨਾ ਡਿੱਗ ਰਿਹਾ ਉੱਥੋਂ।
ਕਿੱਥੋਂ ਡਿੱਗਦਾ?
ਉਹ ਹੋਵੇ ਸਾਹਮਣੇ।
ਹਾਂ, ਉਹ ਸਾਹਮਣੇ ਜੇ ਤੁਹਾਨੂੰ ਦਿੰਦਾ ਹੋਊਗਾ ਮੇਰੇ ਹਿਸਾਬ ਨਾਲ ਉਹ ਲਗਭਗ। ਹਾਂ, ਆਹ ਝਰਨਾ ਡਿੱਗਦਾ ਪਿਆ ਉੱਥੋਂ। ਸਾਹਮਣੇ ਨਦੀ ਹੈ ਨਿੱਕੀ ਜਿਹੀ, ਜਿਹਦੇ ਵਿੱਚ ਮੈਨੂੰ ਲੱਗਦਾ ਸਾਨੂੰ ਕ੍ਰਾਸ ਕਰਕੇ ਜਾਣਾ ਪਊਗਾ।
ਆਈ ਆਈ, ਆ ਜਾਓ, ਆ ਗਿਆ।
ਚਲੋ ਉਤਰੋ। ਚਾਵਾ।
ਹੂੰ।
ਉਹ ਕਾਰਾਂ ਆਉਂਦੀਆਂ ਪਈਆਂ ਉੱਧਰ।
ਰੁਕ ਜਾ ਪੁੱਤ।
ਨੀਚੇ ਜਾ ਕੇ ਕਰਦੇ। ਦੇਖੋ, ਇੰਨੇ ਉੱਚੋਂ ਅਸੀਂ ਆਏ ਹਾਂ, ਹੋ ਉੱਥੋਂ ਆਏ ਆ ਕੇ ਥੱਲੇ ਉਤਰੇ। ਕਿਵੇਂ ਆ? ਠੀਕ ਆ? ਥੱਕ ਤਾਂ ਨਹੀਂ ਗਈ?
ਨਹੀਂ, ਚੱਕਰ ਆਉਂਦਾ।
ਚੱਕਰ ਆਉਂਦਾ। ਚਲੋ ਬਸ ਹੁਣ ਤਾਂ ਪਹੁੰਚ ਗਏ ਆਪਾਂ। ਮੈਂ ਮਾਤਾ ਵੀ ਬਜ਼ੁਰਗ ਤੇਰੇ ਨਾਲ ਵੇ ਜਾਈ ਜਾਂਦੀ ਵਿਚਾਰੀ। ਕਿੰਨਾ ਸੋਹਣਾ ਵਿਊ ਉੱਤੇ ਵੀ।
ਹੂੰ, ਇੱਕ ਮਿੰਟ ਰੁਕ ਜਾ।
ਆ ਪਿਓ ਪੁੱਤ ਪਹਿਲਾਂ ਆ ਗਏ ਤੇ ਮਾਂ ਹਜੇ ਪਿੱਛੇ ਫਿਰਦੀ ਆ। ਕਿਵੇਂ ਆਉਣਾ ਘੁੰਮਣ? ਇਹ ਸਾਹਮਣੇ ਧੌਲੀ ਧਾਰਾ, ਸੰਗਤਾਂ ਇਸ਼ਨਾਨ ਕਰੀ ਜਾਂਦੀਆਂ। ਉਹ ਸਾਹਮਣੇ ਝਰਨਾ ਵੱਡਾ ਆਉਂਦਾ, ਪਹਿਲਾਂ ਤਾਂ ਉੱਥੇ ਹੁੰਦਾ ਸੀਗਾ ਤੇ ਹੁਣ ਪਾਈਪਾਂ ਲਾ ਕੇ ਆਏ ਹੋ ਗਿਆ ਆਪਣਾ।
ਜਦੋਂ ਮੈਂ ਆਇਆ ਸੀ ਉਦੋਂ ਲਗਭਗ ਬਹੁਤ ਜ਼ਿਆਦਾ ਚੇਂਜ ਹੋ ਗਿਆ। ਉਦੋਂ ਆ ਕੁਛ ਵੀ ਨਹੀਂ ਹੁੰਦਾ ਸੀ, ਆ ਪੱਥਰ ਹੀ ਪੱਥਰ ਹੁੰਦੇ ਸੀ।
ਹੁਣ ਤਾਂ ਬਹੁਤ ਬਦਲ ਗਿਆ, ਜਦੋਂ ਚੜ੍ਹਨਾ ਹੀ ਆ ਉਧਰ ਦੇਖ।
ਪਾਣੀ ਪੀਣ ਵਾਲਾ ਵੀ ਆ। ਵੇਖ ਲਓ, ਅਸੀਂ ਉਹ ਉੱਥੋਂ ਉੱਪਰੋਂ ਆਏ ਆ, ਇੱਧਰ ਸੀੜੀਆਂ ਥਾਂ ਦੀ। ਬਹੁਤ ਸੋਹਣਾ ਵਿਊ ਹੈਗਾ ਇੱਥੇ। ਸਾਰੇ ਸੰਗਤ ਮੰਨ ਲਓ ਕੱਪੜੇ ਚੇਂਜ ਕਰਕੇ ਫਿਰ ਜਾਂਦੇ ਆ। ਲੈ ਵੀ ਆਪਾਂ ਧੌਲੀ ਧਾਰ ਤੇ ਪਹੁੰਚ ਗਏ ਆ ਤੇ ਹੁਣ ਵਾਈਫ ਚੱਲਦੇ ਆ ਇਸ਼ਨਾਨ ਕਰਨ ਵਾਸਤੇ ਤੇ ਮੈਂ ਤੇ ਮੇਰਾ ਪੁੱਤ ਬਾਅਦ ਚ ਜਾਵਾਂਗੇ। ਤੇ ਬਾਕੀ ਇਸ਼ਨਾਨ ਕਰਨ ਤੋਂ ਬਾਅਦ ਤੁਹਾਨੂੰ ਵਿਊ ਦਿਖਾਉਂਦੇ ਹਾਂ ਇੱਥੋਂ ਦਾ ਧੌਲੀ ਧਾਰ ਦਾ। ਬਹੁਤ ਚੇਂਜ ਹੋ ਗਿਆ ਹੁਣ ਤਾਂ। ਤੇ ਚੱਲੇ ਹਾਂ ਇਸ਼ਨਾਨ ਕਰਨ।
ਹਾਂਜੀ।
ਤੇ ਚਲੋ।
ਚੱਲੀਏ। ਚਲੋ ਠੀਕ ਹੈ, ਇਹਦਾ ਧਿਆਨ ਰੱਖਿਓ ਚਲੋ।
ਹਾਂ, ਮੈਂ ਰੱਖਦਾ ਧਿਆਨ। ਠੀਕ ਆ, ਫਿਰ ਮੈਨੂੰ ਆ ਦੱਸ ਦੇਣਾ। ਠੀਕ ਆ। ਆਹ ਫਿਰ ਕਿੱਟ ਕਿੱਥੇ ਰੱਖਾਂਗੇ ਨਹਾਉਣ ਵਾਲੇ ਕੱਪੜੇ ਵਿੱਚ ਉਹਦੇ? ਤੇ ਇਹ ਜਗ੍ਹਾ ਹੈਗੀ ਹੈ ਬਾਬੇ ਬਿਰਨਾਥ ਦੀ ਤੇ ਇਹ ਬਾਬਾ ਜੀ, ਬਾਕੀ ਸਾਰਾ ਇੱਥੇ ਇਤਿਹਾਸ ਲਿਖਿਆ ਹੋਇਆ। ਥੋੜਾ ਪਾਸੇ ਸਕਰੀਨਸ਼ਾਟ ਵਗੈਰਾ ਜ਼ੂਮ ਕਰਕੇ ਦੇਖ ਲਓ ਜੀ। ਆਜੋ, ਅੱਗੇ ਚੱਲਦੇ ਆਪਾਂ ਹੁਣ। ਉਧਰੋਂ ਐਂਟਰੀ ਹੈ, ਇੱਧਰ ਆਪਾਂ ਜਾ ਮੱਥਾ ਟੇਕਣ ਵਾਸਤੇ ਜਾਂਦੇ ਪਏ ਹਾਂ। ਹੁਣ ਤਾਂ ਮੇਲਾ ਲੰਘ ਚੁੱਕਿਆ ਬਾਬਾ ਜੀ ਦਾ, ਨਹੀਂ ਤਾਂ ਇੱਥੇ ਪੂਰਾ ਰਸ਼ ਹੁੰਦਾ। ਇੱਥੇ ਲਾਈਨ ਲੱਗੀ ਹੁੰਦੀ ਪੂਰੀ, ਮੰਨ ਲਓ ਵਾਰੀ ਘੰਟਾ, ਡੇਢ ਘੰਟਾ, ਦੋ ਘੰਟਾ ਬਾਅਦ ਵਾਰੀ ਆਉਂਦੀ ਆ। ਹੁਣ ਤਾਂ ਮੰਨ ਲਓ ਆਪਾਂ ਮੱਥਾ ਟੇਕ ਸਕਦੇ ਆ। ਸਾਹਮਣੇ ਧੌਲੀ ਧਾਰ ਆ।
ਇੱਥੇ ਜੋ ਵੀ ਆਪਣੀ ਰੱਖੜੀਆਂ ਰੁੱਖੜੀਆਂ ਸਭ ਕੁਝ ਬੰਨਿਆ ਹੋਇਆ, ਜੋ ਵੀ ਆਪਣੀ ਸੁੱਖਨਾ ਇੱਥੇ ਪੂਰੀ ਹੁੰਦੀ ਹੈ। ਤੇ ਸਾਹਮਣੇ ਧੌਲੀ ਧਾਰ ਆ। ਤੇ ਇਹ ਪਾ ਪਾ ਕੇ ਇੱਥੇ ਛੋਟਾ ਕਰਤਾ। ਇੱਥੇ
YouTube ਤੇ ਆਈਡੀ ਕੀ ਹੈ?
ਅਹ ਅਰਜਿੰਦਰ ਸੰਧੂ ਦੇ ਨਾਲ। ਪਿਲਸਣ ਬਹੁਤ ਆ।